ਧੰਨਾ ਜੀ, ਇੱਕ ਤੁਹਾਨੂੰ ਮੈਂ ਬਾਬਾ ਜੀ ਦਾ ਬਚਨ ਸੁਣਾਉਣਾ ਵੀ ਬਾਬਾ ਜੀ ਦੇ ਬਚਨਾਂ ਦੇ ਵਿੱਚ ਕਿੰਨੀ ਬਰਕਤ ਤੀ, ਕਿੰਨੇ ਅੰਤਰਜਾਮੀ ਤੇ, ਸਭ ਕੁਝ ਜਾਣਦੇ ਤੇ ਵੀ ਕਿਆ ਕਿਹੜੇ ਟਾਈਮ ਕਿਆ ਹੋਣਾ। ਇੱਕ ਵਾਰ ਬਾਬਾ ਜੀ ਜਦ ਮੱਸਿਆ ਦੇ ਦਿਨ ਬਾਬਾ ਅਟਲ ਰਾਏ ਜੀ ਦੇ ਸਥਾਨ ਤੇ ਲਾਇਆ ਕਰਦੇ ਤੇ ਲੰਗਰ। ਇੱਕ ਵਾਰ ਮਹਾਰਾਜ ਕਹਿਣ ਲੱਗੇ, ਕਹਿੰਦੇ ਭਾਈ ਵੀ ਐਤਕੀ ਆਪਾਂ ਲੱਡੂ ਜਲੇਬੀਆਂ ਦਾ ਲੰਗਰ ਲਾਓ ਉੱਥੇ। ਮੈਂ ਅਰ ਪਟਵਾਰੀ ਜੀ ਖੜ੍ਹੇ ਤੇ, ਸਾਨੂੰ ਉਹਨਾਂ ਨੇ ਬਚਨ ਕਰਿਆ ਵੀ ਐਤਕੀ ਜਲੇਬੀਆਂ ਲਾਓ ਉੱਥੇ। ਅਸੀਂ ਕਿਹਾ ਸੱਤ ਬਚਨ ਜੀ। ਜਦ ਫਿਰ ਜਾਣ ਦੇ ਟਾਈਮ ਆਇਆ, ਅਸੀਂ ਪੁੱਛਿਆ, ਮਹਾਰਾਜ ਵੀ ਕਿੰਨਾ ਕੁ ਸਮਾਨ ਲੈ ਜਾਈਏ? ਬਾਬਾ ਜੀ ਕਹਿੰਦੇ ਭਾਈ 33 ਪੀਪੇ ਲੈ ਜਾਓ ਦੇਸੀ ਘਿਓ ਦੀਆਂ ਜਲੇਬੀਆਂ, 33 ਪੀਪਿਆਂ ਦਾ ਸਮਾਨ ਲੈ ਜਾਓ ਜਿੰਨਾ ਕੁ ਬਣਨਾ ਉਹਦੇ ਨਾਲ। ਚਲੋ ਜੀ, ਅਸੀਂ ਬਾਹਰ ਆ ਗਏ। ਬਾਹਰ ਆ ਕੇ ਪਟਵਾਰੀ ਜੀ ਕਹਿੰਦੇ ਵੀ ਬਾਬਾ ਜੀ ਨੇ 33 ਪੀਪੇ ਕਹੇ ਹੈ, ਵੀ 33 ਪੀਪਿਆਂ ਦਾ ਕਿਆ ਬਣੂਗਾ, ਇੱਥੇ ਸੰਗਤ ਇੰਨੀ ਹੈ ਜਿਹਦਾ ਕੋਈ ਪਤਾ ਨਹੀਂ ਹੈ। ਚਲੋ ਅਸੀਂ 55 ਪੀਪੇ ਲੈ ਗਏ, ਬਾਬਾ ਜੀ ਨੂੰ ਦੱਸੇ ਤੇ ਬਿਨਾਂ ਹੀ 55 ਲੈ ਗਏ। ਉੱਥੇ ਜਾ ਕੇ ਜਦ ਅਸੀਂ ਆਪਣਾ ਹਲਵਾਈ ਲਾਏ, ਪਹਿਲੇ ਦਿਨ ਲਾਏ ਛੇ, ਉਹਨਾਂ ਥੋੜ੍ਹੀਆਂ ਜਿਹੀਆਂ ਜਲੇਬੀਆਂ ਬਣੀਆਂ। ਦੂਏ ਦਿਨ ਲਾਤੇ ਅੱਠ, ਫੇਰ ਨਾ ਬਣੀ, ਫੇਰ 10 ਲਾਤੇ। ਨਾ ਰਾਤ ਨੂੰ ਚੱਲਦੇ ਰਹੇ, ਨਾਲੇ ਦਿਨ 'ਚ ਵੀ ਲੱਗੇ ਰਹੇ। ਜਦ ਸ਼ਾਮ ਨੂੰ ਬਾਬਾ ਜੀ ਗਏ ਦੁਪਹਿਰੇ ਜੇ ਨੂੰ, ਮੈਂ ਕਿਹਾ, ਮੈਂ ਬਾਬਾ ਜੀ ਵੀ ਜਲੇਬੀਆਂ ਤਾਂ ਥੋੜ੍ਹੀਆਂ ਜਿਹੀਆਂ ਬਣੀਆਂ ਮਹਾਰਾਜ ਜੀ, ਵੀ ਇਹ ਤਾਂ 15 ਮਿੰਟ 'ਚ ਮੁੱਕ ਜਾਣੀਆਂ। ਵੀ ਚਲੋ ਮਹਾਰਾਜ ਦੇਖੋ, ਇੱਕ ਤੰਬੂ ਦੇ ਵਿੱਚ ਅਸੀਂ ਲਾ ਕੇ ਰੱਖੀਆਂ ਹੋਈਆਂ। ਜਦ ਮਹਾਰਾਜ ਗਏ, ਮੈਂ ਕਿਹਾ ਮਹਾਰਾਜ ਜੀ, ਇਹ ਤਾਂ ਥੋੜ੍ਹੀਆਂ ਜਿਹੀਆਂ, 15 ਮਿੰਟ 'ਚ ਮੁੱਕ ਜਾਣਾ ਇਹਨਾਂ ਨੇ। ਬਾਬਾ ਜੀ ਕਹਿੰਦੇ ਕੋਈ ਨਾ ਭਾਈ, 5-6 ਵਜੇ ਸ਼ੁਰੂ ਕਰ ਲਿਓ। ਚਲੋ ਜੀ, ਬਾਬਾ ਜੀ ਮੈਨੂੰ ਕਹਿੰਦੇ ਭਾਈ ਐਂ ਕਰਿਓ ਵੀ ਹੁਣ ਤੁਸੀਂ ਉੱਥੇ ਨੂੰ ਆਇਓ ਹੰਸਾਲੀ ਨੂੰ, ਸਿੱਧੇ ਵੀ ਪਿੰਡ ਨੂੰ ਨਹੀਂ, ਭਾਮੀਆਂ ਨੂੰ ਨਹੀਂ ਜਾਣਾ। ਮੈਂ ਕਿਹਾ ਸੱਤ ਬਚਨ ਜੀ। ਕਹਿੰਦੇ ਭਾਈ ਕੋਈ ਚੀਜ਼ ਵੀ ਉਹ ਨਹੀਂ ਰੱਖਣੀ ਨਹੀਂ ਹੈ, ਸਾਰੀ ਲਾ ਕੇ ਆਉਣੀ ਹੈ। ਘਿਓ ਵੀ, ਆਪਣਾ ਜਲੇਬੀਆਂ ਸਭ ਉੱਥੇ ਲਾ ਕੇ ਆਉਣੀ ਹੈ, ਲੈ ਕੇ ਨਹੀਂ ਆਉਣੀ ਹੈ ਕੋਲ। ਅਸੀਂ ਕਿਹਾ ਸੱਤ ਬਚਨ ਜੀ। ਚਲੋ ਜੀ, ਅਸੀਂ ਦੂਏ ਦਿਨ ਆਪਣਾ ਸ਼ਾਮ ਨੂੰ ਆਪਣਾ 5:30 ਵਜੇ ਅਰਦਾਸ ਕਰਕੇ ਲੰਗਰ ਸ਼ੁਰੂ ਕਰਤਾ। ਸਾਰਾ ਦਿਨ ਚੱਲਦਾ ਰਿਹਾ, ਸ਼ਾਮ ਨੂੰ ਸਾਰੀ ਰਾਤ ਵੀ ਚੱਲਦਾ ਰਿਹਾ, ਦੂਏ ਦਿਨ ਵੀ ਚੱਲਦਾ ਰਿਹਾ। 3 ਵੱਜ ਗਏ। ਅਸੀਂ ਬਥੇਰਾ ਜ਼ੋਰ ਲਾਇਆ, ਜਲੇਬੀਆਂ ਨਾ ਮੁੱਕਣ, ਜਿੰਨੀਆਂ ਵਰਤਾਈਏ ਉਨਾ ਹੀ ਫੇਰ ਹੋ, ਜਿੰਨੇ ਵਰਤਾਈਏ ਮੁੱਕ, ਬਥੇਰਾ ਜ਼ੋਰ ਲਾਇਆ। ਅਖੀਰ ਜੀ ਸ਼ਾਮ ਦੇ 4 ਵੱਜ ਗਏ। ਅਸੀਂ ਕਿਹਾ ਵੀ ਹੁਣ ਤਾਂ ਅਸੀਂ ਜਾਣਾ ਵੀ ਹੰਸਾਲੀ ਨੂੰ। ਅਸੀਂ ਫਿਰ ਉਹ ਬਾਕੀ ਦਾ ਸਮਾਨ ਆਪਣਾ ਸਮੇਟਣ ਲੱਗ ਗਏ, ਜਲੇਬੀਆਂ ਅਸੀਂ ਉੱਕਣੇ ਵਰਤਾਈ ਗਏ। ਅਖੀਰ ਸ਼ਾਮ ਨੂੰ ਜਦ ਅਸੀਂ ਦੇਖਿਆ ਤਾਂ ਚਾਰ ਪੀਪੇ, ਚਾਰ ਟੋਕਰੇ ਜਲੇਬੀਆਂ ਦੇ ਬਚ ਗਏ। ਹੁਣ ਅਸੀਂ ਕਿਹਾ ਵੀ ਕੀ ਕਰੀਏ? ਅਸੀਂ ਉਹ ਆਪਣਾ ਲੱਦੀਆਂ ਉਹਦੇ ਪਰ, ਟਰੱਕ ਪਰ, ਆ ਗਏ ਹੰਸਾਲੀ ਨੂੰ। ਜਦ ਅਸੀਂ ਹੰਸਾਲੀ ਆ ਕੇ ਸਾਰੀ ਸੰਗਤ ਨੇ ਮੱਥਾ ਟੇਕਿਆ, 9:30 ਵਜੇ ਅਸੀਂ ਰਾਤ ਨੂੰ ਆਏ।
ਜਾਂ ਮੱਥਾ ਟੇਕੇ ਦੇ ਬਾਅਦ ਬਾਬਾ ਜੀ ਮੈਨੂੰ ਕਹਿਣ ਲੱਗੇ, ਭਾਈ ਸੰਗਤ ਨੂੰ ਕਹੋ ਪ੍ਰਸ਼ਾਦਾ ਛਕਣ। ਸਾਰੀਆਂ ਸੰਗਤਾਂ ਪ੍ਰਸ਼ਾਦਾ ਛਕਣ ਭੇਜਤੀਆਂ। ਮੈਨੂੰ ਕਹਿੰਦੇ, ਭਾਈ ਕਿਵੇਂ ਰਿਹਾ ਪ੍ਰੋਗਰਾਮ? ਮੈਂ ਕਿਹਾ ਜੀ ਮਹਾਰਾਜ ਜੀ ਬਹੁਤ ਵਧੀਆ ਰਿਹਾ ਵੀ। ਕਹਿੰਦੇ ਭਾਈ ਕੋਈ, ਮਹਾਂ ਜੀ ਕੋਈ ਜਲੇਬੀਆਂ ਮੁੱਕੀਆਂ ਨਹੀਂ ਮਹਾਰਾਜ, ਆਪ ਜੀ ਨੇ ਕਿਹਾ ਤਾਂ ਵੀ ਜਲੇਬੀਆਂ ਮੋੜ ਕੇ ਨਾ ਲਿਆ ਮਹਾਰਾਜ, ਤਾਂ ਚਾਰ ਟੋਕਰੇ ਇਹ ਬਚ ਗਏ, ਅਸੀਂ ਬਥੇਰਾ ਜੋ ਲਾਇਆ, ਇਹ ਕਿਸੇ ਨੇ ਲਈਆਂ ਨਹੀਂ, ਅਸੀਂ ਅਖੀਰ ਚੱਕ ਲਿਆਏ ਜੀ। ਆਪ ਜੀ ਨੇ ਤਾਂ ਕਿਹਾ ਤਾਂ ਲਿਆਉਣੀਆਂ ਨਹੀਂ, ਫਿਰ ਅਸੀਂ ਮਹਾਰਾਜ ਲੈ ਆਏ। ਕਹਿੰਦੇ ਭਾਈ ਨਾਲੇ ਤਾਂ ਕਹਿੰਦਾ ਕੋਈ ਵੀ 15 ਕੁ ਮਿੰਟ 'ਚ ਮੁੱਕ ਜਾਣਗੀਆਂ। ਮਾਂ ਜੀ ਮੈਂ ਉਹ ਕਹਿੰਦਾ ਤਾਂ ਭਾਈ ਮੁੱਕੀਆਂ ਹੈ ਨਹੀਂ। ਜਦ ਫਿਰ ਅਸੀਂ ਹਿਸਾਬ ਲਾਇਆ, ਉਹੀ 33 ਪੀਪਿਆਂ ਦਾ ਸਮਾਨ ਲੱਗਿਆ, ਬਾਕੀ ਦਾ ਬਚ ਗਿਆ।
ਵਾਹਿਗੁਰੂ।
ਇੰਨੇ ਅੰਤਰਜਾਮੀ ਮਹਾਰਾਜ ਤੇ ਉਹ।
ਧੰਨ baba Ajit Singh Maharaj.
ਧੰਨ ਧੰਨ baba Ajit singh ji maharaj hansali wale।